ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਅੱਜ ਅਸੀਂ ਖੜੇ ਹੈਗੇ ਆ ਆ ਬਾਬਾ ਸਾਹਿਬ ਅੰਬੇਦਕਰ ਚੌਕ ਨਖੋਦਰ ਵਿਖੇ ਸੋ ਪਿਛਲੇ ਦਿਨੀ ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਫਲੈਕਸ ਲੱਗੀ ਹੋਈ ਹੈਗੀ ਆ ਜਸਟਿਸ ਫॉर ਲੇਜੈਂਡਸ ਵੀ ਨੀਡ ਯਰ ਸਪੋਰਟ ਸੋ ਸਾਹਮਣੇ ਤੁਸੀਂ ਦੇਖ ਰਹੇ ਹੋ ਰਾਜਵੀਰ ਜਵੰਦਾ ਵਰਿੰਦਰ ਘੁੰਮਣ ਸੋ ਜਿਸ ਤਰ੍ਹਾਂ ਕਿ ਇਹਨਾਂ ਦੇ ਨਾਲ ਜੋ ਕਹਾਣੀ ਬੀਤ ਚੁੱਕੀ ਹੈਗੀ ਆ ਜੋ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਨੇ ਸੋ ਇਹਨਾਂ ਦੇ ਵਾਸਤੇ ਜਿਹੜਾ ਹੈਗਾ ਆ ਨਕੌਦਰ ਸ਼ਹਿਰ ਦੇ ਨੌਜਵਾਨ ਯੂਥ ਵੱਲੋਂ ਜਿਹੜਾ ਆ ਵੀ ਕਿ ਕੈਂਡਲ ਮਾਰਚ ਕਰਿਆ ਜਾ ਰਿਹਾ ਹੈ ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਅ ਖੁਸ਼ੀ ਭਲਾਂ ਦੇ ਵਿੱਚ ਦਿਖਾਵਾਂਗੇ ਸ਼ੋ ਕਿਉਂਕਿ ਇਹ ਇੱਕ ਬਹੁਤ ਵੱਡਾ ਮੁੱਦਾ ਬਣ ਚੁੱਕਾ ਹੈਗਾ ਪਹਿਲਾਂ ਤਾਂ ਨਸ਼ਿਆਂ ਦੀ ਗੱਲ ਕੀਤੀ ਜਾਂਦੀ ਸੀਗੀ ਸੋ ਹੁਣ ਉਸ ਦੇ ਨਾਲ ਹੋਰ ਬਹੁਤ ਕੁਝ ਆ ਹੋ ਰਿਹਾ ਹੈਗਾ ਆ ਸੋ ਇਹ ਸਾਰੀਆਂ ਤਸਵੀਰਾਂ ਤੁਹਾਨੂੰ ਅਸੀਂ ਆਪਣੇ ਚੈਨਲ ਵਿਸ਼ ਪਾਰਟੀ ਵੀ ਰਾਹੀਂ ਦਿਖਾ ਰਹੇ ਹੈਗੇ ਆ ਹਾਂਜੀ ਜੋ ਵਰਿੰਦਰ ਘੁੰਮਣ ਜੀ ਸਾਡੇ ਪੰਜਾਬ ਦਾ ਮਾਣ ਸੀ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਬਹੁਤ ਮੁਸ਼ਕਲ ਦੇ ਨਾਲ ਆਪਣੇ ਸ਼ਹਿਰ ਦਾ ਔਰ ਆਪਣੇ ਪੰਜਾਬ ਦਾ ਦੁਨੀਆ ਭਰ ਦੇ ਵਿੱਚ ਨਾਮ ਰੋਸ਼ਨ ਕੀਤਾ ਸੀ ਉਹਨਾਂ ਦੀ ਜੋ ਇੱਕ ਸਰਜਰੀ ਦੌਰਾਨ ਮੌਤ ਹੋ ਗਈ ਉਹਦੇ ਲਈ ਅੱਜ ਇਹ ਸਾਰੇ ਸਾਡੇ ਲੋਕਲ ਨਕੌਦਰ ਦੇ ਬਾਡੀ ਬਿਲਡਰ ਇਹਨਾਂ ਦੇ ਮਨ ਦੇ ਵਿੱਚ ਬਹੁਤ ਰੋਸ ਸੀ ਇਹਨਾਂ ਦੇ ਇਕੱਲੇ ਹੀ ਨਹੀਂ ਹਰ ਇੱਕ ਵਿਅਕਤੀ ਦੇ ਮਨ ਦੇ ਵਿੱਚ ਰੋਸ ਸੀ ਕਿ ਉਹ ਇੱਕ ਘਰੋਂ ਆਪਣੀ ਵਰਜਿਸ਼ ਕਰਦੇ ਹੋਏ ਇੱਕ ਆਪਰੇਸ਼ਨ ਕਰਾਉਣ ਲਈ ਗਏ ਜਿੱਥੇ ਉਹਨਾਂ ਦੀ ਮੌਤ ਹੋ ਗਈ ਸੋ ਸਾਰੇ ਸਾਡੇ ਸਾਥੀਆਂ ਦੀ ਇਹ ਮੰਗ ਹੈ ਕਿ ਅਸੀਂ ਸਾਰੇ ਉਸ ਕਟੜਾ ਦੀ ਨਖੇਦੀ ਕਰ ਰਹੇ ਹਾਂ ਔਰ ਅੱਜ ਇੱਥੇ ਕੈਂਡਲ ਮਾਰਚ ਕੱਢ ਕੇ ਪੰਜਾਬ ਸਰਕਾਰ ਕੋ ਇੱਕ ਮੰਗ ਕਰ ਰਹੇ ਹਾਂ ਕਿ ਦੀ ਨਿਰਪੱਖ ਜਾਂਚ ਹੋਵੇ ਔਰ ਇਸ ਜਾਂਚ ਦੀ ਰਿਪੋਰਟ ਦੇ ਉੱਤੇ ਜੇ ਕਿਸੇ ਦੀ ਕੋਈ ਗਲਤੀ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ। ਸਰ ਕੀ ਲੱਗਦਾ ਤੁਹਾਨੂੰ ਤੁਸੀਂ ਖੁਦ ਡਾਕਟਰ ਹੋ ਇੱਕ ਬਿਲਕੁਲ ਤੰਦਰੁਸਤ ਆਪਣੇ ਡੇਲੀ ਚੈੱਕਅਪ ਨਹੀਂ ਜਾਂਦਾ ਤੇ ਉਹੀ ਬਾਤ ਹੋ ਜਾਂਦੀ। ਸੋ ਮੇਰਾ ਇਹ ਮੰਨਣਾ ਹੈ ਕਿ ਜਿਹੜੀ ਜ਼ਿੰਦਗੀ ਮੌਤ ਹੈ ਪ੍ਰਮਾਤਮਾ ਦੇ ਹੱਥ ਚ ਪਰ ਇੱਕ ਬੰਦਾ ਮੋਢੇ ਦੀ ਸਰਜਰੀ ਕਰਾਉਣ ਗਿਆ ਜੇ ਉਹਦੀ ਮੌਤ ਹੋਈ ਔਰ ਜਿਹਦੇ ਬਾਰੇ ਖਬਰਾਂ ਚ ਪੜਿਆ ਕਿ ਉਹਨਾਂ ਨੂੰ ਕੋਈ ਸੱਡਨ ਹਾਰਟ ਅਟੈਕ ਹੋਇਆ ਜਿਹਦੇ ਚਾਂਸਸ ਇੱਕ ਵਰਜਿਸ਼ ਕਰਨ ਵਾਲੇ ਇਨਸਾਨ ਦੇ ਵਿੱਚ ਬਹੁਤ ਘੱਟ ਹੈ ਮੈਡੀਕਲੀ ਵੀ ਔਰ ਜਿਹੜਾ ਸਾਡਾ ਸਮਾਜ ਹੈ ਉਹਦਾ ਵੀ ਇਹ ਸੋਚਣਾ ਹੈ ਕਿ ਇਦਾਂ ਹੋਣਾ ਬੜਾ ਵਨ ਆਫ ਦਾ ਰੀਅਰਸ ਪੋਸਿਬਿਲਟੀਜ਼ ਹੈ ਸੋ ਅਸੀਂ ਹੋ ਸਕਦਾ ਹੈ ਕਿ ਕੋਈ ਹਾਰਟ ਅਟੈਕ ਵੀ ਹੋਇਆ ਹੋਵੇ ਪਰ ਅਸੀਂ ਇਹ ਸਰਕਾਰ ਕੋਲ ਮੰਗ ਕਰਦੇ ਆ ਕਿ ਇਹਦੀ ਇੱਕ ਇਨਕੁਆਇਰੀ ਕਮੇਟੀ ਬਠਾਈ ਜਾਵੇ ਉਹਦੀ ਨਿਰਪੱਖ ਜਾਂਚ ਹੋਵੇ ਕਿਉਂਕਿ ਉਹ ਕੋਈ ਆਮ ਵਿਅਕਤੀ ਨਹੀਂ ਸਨ ਹਾਲਾਂਕਿ ਕੋਈ ਆਮ ਵਿਅਕਤੀ ਵੀ ਜੇ ਤਾਂ ਕੋਈ ਘਟਨਾ ਵਾਪਰਦੀ ਹੈ ਤਾਂ ਸਾਨੂੰ ਉਹਦੇ ਲਈ ਵੀ ਜਾਂਚ ਕਰਨੀ ਚਾਹੀਦੀ ਹੈ ਪਰ ਉਹ ਪੰਜਾਬ ਦਾ ਮਾਣ ਸੀ ਪਰ ਬਹੁਤ ਸਾਰੇ ਜਿਹੜੇ ਜਵਾਨ ਅੱਜ ਮੁੰਡੇ ਨੌਜਵਾਨ ਸਾਡੇ ਨਾਲ ਖੜੇ ਹੈ ਇਹਨਾਂ ਦੇ ਲਈ ਵੀ ਉਹ ਇੱਕ ਪ੍ਰੇਰਨਾ ਦਾ ਸਰੋਤ ਸੀ ਸੋ ਅਸੀਂ ਸਰਕਾਰ ਕੋਲ ਮੰਗ ਕਰਦੇ ਆ ਕੇ ਦੁੱਧਾ ਦੁੱਧ ਔਰ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਤਾਂ ਜੋ ਅਸੀਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਪਤਾ ਲੱਗ ਸਕੇ ਕਿ ਅਸਲੀ ਕਾਰਨ ਕੀ ਸੀ ਪਰ ਇੱਕ ਆਮ ਤੌਰ ਤੇ ਜਦੋਂ ਦੇਖਿਆ ਜਾਂਦਾ ਹੈ ਇਹ ਹੋਣਾ ਬੜਾ ਅਚੰਬੇ ਵਾਲੀ ਗੱਲ ਹੈ ਪਰ ਮੈਡੀਕਲੀ ਵੀ ਕਿਉਂਕਿ ਮੈਂ ਇਸ profession ਨਾਲ ਵਿੱਚੋਂ ਆਂ ਔਰ ਮੈਂ ḍeal ਕਰਦਾ ਆ ਇਹਦੇ ਨਾਲ ਮੇਰੇ ਸਮਝ ਦੇ ਮੁਤਾਬਕ ਇਹ ਵਨ ਆਫ ਦਾ ਰੇਅਰਸਟ ਕੰਪਲਿਕੀਸ਼ਨ ਹੋ ਸਕਦੀ ਹੈ ਪਰ ਸਾਨੂੰ ਸਾਡੀ ਮੰਗ ਤਾਂ ਇਹ ਹੀ ਹੈ ਕਿ ਜੋ ਪੰਜਾਬ ਦਾ ਇਹ ਹੀਰਾ ਜਾਨ ਗਵਾ ਬੈਠਾ ਉਹਦੇ ਲਈ ਨਿਰਪੱਖ ਜਾਂਚ ਕਰਕੇ ਸਾਨੂੰ ਦੁੱਧ ਦਾ ਦੁੱਧਰ ਪਾਣੀ ਦਾ ਪਾਣੀ ਜਿਸ ਤਰ੍ਹਾਂ ਕੀ ਸਰ ਜਿਹੜੀ ਉਹ ਜਾਂਚ ਕਰਾਉਣ ਗਿਆ ਸੀ ਉਹਦੇ ਵਿੱਚ ਮੈਗਨੇਟਿਕ ਜਿਹੜਾ ਫੀਲ ਆ ਬਿਲਕੁਲ ਹਾਈ ਲੈਵਲ ਤੇ ਹੁੰਦਾ ਹੈ ਜਦੋਂ ਉਹ ਮਸ਼ੀਨ ਚੱਲਦੀ ਹੈ ਜਿਹੜੀਆਂ ਫੋਟੋ ਆਇਆ ਉਹਨਾਂ ਦੇ ਵਿੱਚ ਉਹਦੇ ਮੁੰਦਰੀਆਂ ਪਾਈਆਂ ਹੋਈਆਂ ਇਹ ਡਾਕਟਰ ਦੀਆਂ ਗੱਲ ਹੀ ਨਹੀਂ ਕਰ ਸਕਦੇ ਸਰ ਦੇਖੋ ਜਿਹੜੀ ਮੈਗਨੇਟਿਕ ਫੀਲਡ ਹੈ ਜਿਹੜੀਆਂ ਮੁੰਦਰੀਆਂ ਆ ਉਹਦੇ ਨਾਲ ਡੈਥ ਨਹੀਂ ਹੋ ਸਕਦੀ ਮੈਗਨੇਟਿਕ ਫੀਲਡ ਮੁੰਦਰੀ ਨੂੰ ਆਪਣੇ ਵੱਲ ਖਿੱਚ ਸਕਦੀ ਹੈ ਜਿਹਦੇ ਨਾਲ ਇੱਕ ਇੰਜਰੀ ਹੋ ਸਕਦੀ ਹੈ ਉਸ ਉਂਗਲ ਤੇ ਹੋ ਸਕਦੀ ਹੈ ਪਰ ਕਈ ਵਾਰੀ ਜਿਹੜਾ 골ਡ ਹੈ ਉਹ ਕਈ ਵਾਰੀ ਉਸ ਫੀਲਡ ਦੇ ਵਿੱਚ ਨਹੀਂ ਵੀ ਆਉਂਦਾ ਕਿਉਂਕਿ ਉਹ ਜ਼ਿਆਦਾਤਰ ਆਇਰਨ ਨੂੰ ਜਿਹੜਾ ਹੈਗਾ ਉਹ ਕਰਦੀ ਹੈ ਸੋ ਪਰ ਕੋਈ ਵੀ ਮੈਟਲ ਜਿਹੜਾ ਹੈਗਾ ਉਹ ਹਾਨੀਕਾਰਕ ਹੋ ਸਕਦਾ ਹੈ ਐਮ ਆਰ ਆਈ ਦੌਰਾਨ ਪਰ ਐਮ ਆਈ ਜੇ ਹਾਰਟ ਦੇ ਵਿੱਚ ਕੋਈ ਪੇਸਮੇਕਰ ਪਿਆ ਹੋਵੇ ਜਾਂ ਹਾਰਟ ਦੇ ਵਿੱਚ ਕੋਈ ਇਦਾਂ ਦਾ ਇੰਸਟਰੂਮੈਂਟ ਪਿਆ ਹੋਵੇ ਜਾਂ ਕੋਈ ਅੰਦਰ ਲੋਹੇ ਦਾ ਕੋਈ ਰੌਡ ਜਾਂ ਉਹ ਪਿਆ ਹੋਵੇ ਫਿਰ ਵੀ ਜਿਹੜੀ ਐਮ ਆਰ ਆਈ ਆ ਉਹ ਪ੍ਰੋਟੈਕਟਿਡ ਫੀਲਡ ਦੇ ਵਿੱਚ ਕੀਤੀ ਜਾਂਦੀ ਹੈ ਸੋ ਮੇਰਾ ਤਾਂ ਇਹ ਮੰਨਣਾ ਹੈ ਕਿ ਸਾਨੂੰ ਇਹ ਨਿਰਪੱਖ ਜਾਂਚ ਕਰਕੇ ਸਾਡੇ ਸਾਹਮਣੇ ਲਿਆਇਆ ਜਾਵੇ ਵੀ ਕੀ ਹੋਇਆ ਸਰ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਜਿਦੋਂ ਆਪਾਂ ਦੇਖ ਰਹੇ ਹਾਂ ਕੋਈ ਕੋਈ ਸਿੰਗਰ ਜਾ ਰਿਹਾ ਕੋਈ ਕੋਈ ਪਹਿਲਵਾਨ ਜਾ ਰਿਹਾ ਕਿ ਕਿਹਦੀ ਨਜ਼ਰ ਲੱਗੇ ਪੰਜਾਬ ਤੋਂ ਸੋ ਮੇਰਾ ਤਾਂ ਇਹੀ ਮੰਨਣਾ ਹੈ ਕਿ ਆਪਾਂ ਪਿੱਛੇ ਜਵੰਦਾ ਸਾਹਿਬ ਨਾਲ ਹੋਇਆ ਉਸ ਤੋਂ ਪਹਿਲਾਂ ਸਾਡੇ ਮੂਸੇਵਾਲਾ ਸਾਹਿਬ ਸਾਡੇ ਇੱਥੇ ਨਕੌਦਰ ਦੇ ਵਿੱਚ ਨੰਗਲੰਬੀਆਂ ਸਾਹਿਬ ਸੋ ਬਹੁਤ ਸਾਰੀਆਂ ਜਿਹੜੀਆਂ ਵਾਰਦਾਤਾਂ ਹੋਈਆਂ ਦੇਖੋ ਇਹ ਤਾਂ ਇੱਕ ਮੈਡੀਕਲ ਅੰਗੈਲੀ ਹੈ ਜੇ ਆਪਾਂ ਗੱਲ ਕਰੀਏ ਜੋ ਜਵੰਦਾ ਸਾਹਿਬ ਨਾ ਹੋਇਆ ਉਹ ਇੱਕ ਸਾਡੀ ਪੂਰ ਮੈਨੇਜਮੈਂਟ ਸਿਵਲ ਮੈਨੇਜਮੈਂਟ ਦਾ ਨਤੀਜਾ ਹੈ ਔਰ ਜੋ ਕ੍ਰਾਈਮ ਰੇਟ ਔਰ ਜੋ ਪ੍ਰਤੀਯਾਨੀਆਂ ਕੋਲਾਂ ਔਰ ਜੋ ਇਹ ਮਾੜਾ ਪ੍ਰਬੰਧ ਹੈ ਇਸ ਵੇਲੇ ਸਰਕਾਰਾਂ ਦਾ ਉਹਦੀ ਵੀ ਇੱਕ ਰਿਸਪੌਂਸਿਬਿਲਟੀ ਹੈ ਸੋ ਕਲੈਕਟਿਵਲੀ ਜੇ ਆਪਾਂ ਦੇਖੀਏ ਤੇ ਸਾਨੂੰ ਹਰ ਚੀਜ਼ ਨੂੰ ਪੂਪੂ ਕੇ ਪੈਰ ਰੱਖਣ ਦੀ ਲੋੜ ਹੈ ਜਿਸ ਤਰ੍ਹਾਂ ਕਿ ਆਪਣੇ ਰੋਜ਼ ਮਰਹਰ ਹਰ ਕਿਸੇ ਦੇ ਨਾਲ ਦੁਰਘਟਨਾ ਹੋ ਰਹੀ ਹੈਗੀ ਆ ਜਿੱਦਾਂ ਕਿ ਜਵੰਦਾ ਜੀ ਦੇ ਨਾਲ ਹੋਇਆ ਹੈਗਾ ਆ ਜੋ ਸਾਨ ਆਵਾਰਾ ਜਿਹੜੇ ਤੁਰੇ ਫਿਰਦੇ ਹੈਗੇ ਆ ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਸੋ ਮੈਂ ਤਾਂ ਇਹੀ ਕਹਿਣਾ ਜੀ ਆਪਾਂ ਕੌਸਟਸ ਦੇ ਰਹੇ ਆਂ ਆਪਾਂ ਟੈਕਸ ਦੇ ਰਹੇ ਆਂ ਅਸੀਂ ਤਾਂ ਇੱਕ ਅੱਛੇ ਨਾਗਰਿਕ ਹੋਣ ਦੇ ਤੌਰ ਤੇ ਸਰਕਾਰ ਦੀ ਪੂਰੀ ਮਦਦ ਕਰ ਸਕਦੇ ਆ ਜੀ ਪਰ ਜੋ ਸਰਕਾਰਾਂ ਦੇ ਨਿਜਾਮ ਹੈ ਉਹ ਸਹੀ ਤਰੀਕੇ ਦੇ ਨਾਲ ਉਸ ਪੈਸੇ ਦੀ ਵਰਤੋਂ ਨਹੀਂ ਕਰ ਰਹਾ ਜਿਹਦੇ ਕਰਕੇ ਆਮ ਨਾਗਰਿਕ ਦੀ ਜਿਹੜੀ ਜ਼ਿੰਦਗੀ ਹੈ ਉਹ ਜੋਖਮ ਦੇ ਵਿੱਚ ਜਾ ਰਹੀ ਹੈ ਥੈਂਕ ਯੂ ਜੀ ਥੈਂਕ ਯੂ ਜੀ ਆਇਦਰ ਹਾਂਜੀ ਸਰ ਕੀ ਕਹਿਣਾ ਚਾਹੂੰ ਬਸ ਅੱਜ ਆਪਾਂ ਉਸ ਨੌਜਵਾਨ ਸਾਥੀ ਨਾਲ ਇਕੱਠੇ ਹੋਏ ਆ ਸਾਰੇ ਜਾਣੇ ਜਿਹੜਾ ਸਾਨੂੰ ਛੱਡ ਗਿਆ ਉਹਦਾ ਰੀਜ਼ਨ ਚਾਹੇ ਕੋਈ ਵੀ ਹੋਵੇ ਪਰਮਾਤਮਾ ਨੇ ਬੜਾ ਵੱਡਾ ਟੱਕਾ ਕੀਤਾ ਮੈਂ ਸਮਝਦਾ ਕਿ ਇਨਕੁਆਇਰੀ ਦੀ ਲੋੜ ਆ ਕਿਉਂਕਿ ਉਹ ਸ਼ੋਲਡਰ ਦੀ ਸਰਜਰੀ ਲਈ ਉੱਥੇ ਗਏ ਸੀਗੇ ਔਰ ਉੱਥੇ ਕੀ ਇਦਾਂ ਦਾ ਹੋਇਆ ਕੋਈ ਵੱਡ ਘੱਟ ਇੰਜੈਕਸ਼ਨ ਲੱਗਾ ਨਹੀਂ ਲੱਗਾ ਇਹਦੇ ਬਾਰੇ ਜਾਂਚ ਹੋਣੀ ਚਾਹੀਦੀ ਹੈ ਕਿਉਂਕਿ ਉਹ ਸਾਡਾ ਪੰਜਾਬ ਦਾ ਉੱਪਰ ਦਾ ਨੌਜਵਾਨ ਹੀਰਾ ਸੀਗਾ ਬੋਡੀ ਬਿਲਡਿੰਗ 'ਚ ਉਹਨਾਂ ਨੇ ਨਾਮ ਸਥਾਪਿਤ ਕੀਤਾ ਫਿਲਮ ਇੰਡਸਟਰੀ 'ਚ ਉਹਨਾਂ ਨੇ ਨਾਮ ਸਥਾਪਿਤ ਕੀਤਾ ਕਬੱਡੀ ਦੇ ਵਿੱਚ ਵੀ ਉਹਨਾਂ ਨੇ ਨਾਮ ਸਥਾਪਿਤ ਕੀਤਾ ਸੋ ਇੱਕ ਯੂਥ ਆਈਕਨ ਸੀਗੇ ਨੌਜਵਾਨਾਂ ਨੂੰ ਪੰਜਾਬ ਦੇਆਂ ਨੂੰ ਸੇਧ ਦੇਣ ਵਾਲੇ ਇੱਕ ਯੂਥ ਆਈਕਨ ਸੀਗੇ ਤੇ ਜੇ ਇਦਾਂ ਹੀ ਆਪਾਂ ਗੈਲੀ ਕਰਕੇ ਕਿਸੇ ਕਿਸੇ ਦੀ ਜਾਨ ਜਾਈ ਜਾ ਰਹੀ ਹੈ ਤਾਂ ਮੈਂ ਸਮਝਦਾ ਕੋਈ ਵੀ ਦੋਸ਼ੀ ਹੋਵੇ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਸਰ ਮੈਂ ਰਾਣਾ ਜੀ ਗੱਲ ਕਰਦੇ ਆ ਜੀ ਰਾਜੀਵ ਜਵੰਦਾ ਦੀ ਆਖਰ ਉੱਤੇ ਉਹਨਾਂ ਦੇ ਜਦੋਂ ਰਾਈਡਿੰਗ ਕਰ ਰਹੇ ਸੀ ਕੈਮਰੇ ਲੱਗੇ ਹੋਏ ਸੀ ਹੁਣ ਖਬਰਾਂ ਬਾਹਰ ਆ ਰਹੀਆਂ ਕਿ ਉਹ ਜੀਪ ਵਿੱਚ ਵੱਜੇ ਆ ਕਿਉਂਕਿ ਐਡਾ ਵੱਡਾ ਨੁਕਸਾਨ ਇੱਕ ਪਸ਼ੂ ਵਿੱਚ ਵੱਜ ਕੇ ਨਹੀਂ ਹੋ ਸਕਦਾ ਦੇਖੋ ਜੋ ਵੀ ਹੋਇਆ ਉੱਥੇ ਹੁਣ ਐਗਜ਼ੈਕਟਾਂ ਜਾਂਚ ਚ ਪਤਾ ਲੱਗੂਗਾ ਪਰ ਰਾਜਵੀਰ ਜੇ ਬੰਦਾ ਸਾਡਾ ਇੱਕ ਹੀਰਾ ਪੰਜਾਬ ਦਾ ਜਿਹੜਾ ਸਾਡੇ ਕੋਲ ਹਮੇਸ਼ਾਂ ਲਈ ਚਲਾ ਗਿਆ ਔਰ ਮੈਂ ਸਮਝਦਾ ਵੀ ਇੰਨਾ ਵਧੀਆ ਉਹਨਾਂ ਨੇ ਕੁਆਲਿਟੀ ਦਾ ਉਹ ਆਪਣਾ ਪਾਇਆ ਹੋਇਆ ਸੀ ਸਾਰਾ ਡਰੈੱਸ ਬਾਹਰੋਂ ਲੈ ਕੇ ਆਏ ਸੀ ਹੈਲਮਟ ਸੀ ਬੜੀ ਅੱਛੀ ਕੁਆਲਿਟੀ ਦਾ ਪਰ ਜਦੋਂ ਪ੍ਰਮਾਤਮਾ ਨੇ ਲਿਖੀ ਹੁੰਦੀ ਆ ਚਾਹੇ ਉਹ ਕਿਸੇ ਜਾਨਵਰ ਚ ਵੱਜੇ ਚਾਹੇ ਜੀਬ ਚ ਪਰ ਜਿਹੜਾ ਚੀਜ਼ਾਂ ਗਲਤ ਆ ਹਿੰਦੁਸਤਾਨ ਚ ਉਹ ਸਿਸਟਮ ਸੰਭਾਲਣ ਦੀ ਲੋੜ ਆ ਰੋਡ ਸੇਫਟੀ ਬੜੀ ਪੋਅਰ ਆ ਆਪਣੀ ਕਾਓਸਸ ਦੀ ਗੱਲ ਹੋਣੀ ਡਾਕਟਰ ਸਾਹਿਬ ਨੇ ਕੀਤੀ ਆਪਾਂ ਸਾਰੇ ਲੋਗ ਉੱਚ ਯੋਗਦਾਨ ਪਾਉਣੇ ਆ ਪਰ ਸਰਕਾਰਾਂ ਇੱਥੇ ਧਿਆਨ ਨਹੀਂ ਦਿੰਦੀਆਂ ਜਾਨਵਰਾਂ ਦੀ ਵਜ੍ਹਾ ਨਾਲ ਬਹੁਤ ਸਾਰੇ ਲੋਕ ਆਪਣੀ ਜਾਨ ਗਵਾਉਂਦੇ ਆ ਔਰ ਟ੍ਰੈਫਿਕ ਦਾ ਸਿਸਟਮ ਬਹੁਤ ਅਫਸੈਟ ਆ ਇਹਦੇ ਚ ਸਾਨੂੰ ਸੰਭਾਲਣ ਦੀ ਲੋੜ ਆ ਉਹਦੇ ਕਰਕੇ ਹੀ ਸਾਡਾ ਇੱਕ ਨੌਜਵਾਨ ਸਾਥੀ ਭਰਾ ਜਿਹੜਾ ਹਲੇ ਉਹਨੇ ਇੰਨੀ ਜ਼ਿੰਦਗੀ ਜੀਣੀ ਸੀ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਹੈਗੀਆਂ ਖਾਸ ਤੌਰ ਤੇ ਸੈਲੀਬ੍ਰਿਟੀ ਦੇ ਨਾਲ ਹੀ ਕਿਉਂ ਇਦਾਂ ਦੀਆਂ ਵਾਪਰਦੀਆਂ ਹੈਗੀਆਂ ਜੀ ਸੈਲੀਬ੍ਰਿਟੀ ਲੋਕਾਂ ਦੀ ਹੁਣ ਹਰ ਵੇਲੇ ਜੋ ਕਹਿੰਦੇ ਹੁੰਦੇ ਸਟਾਰਡਮ 'ਚ ਰਹਿਣਾ ਤੇ ਮਾੜੀਆਂ ਨਜ਼ਰਾਂ ਲੱਗ ਜਾਂਦੀਆਂ ਨੇ ਜਿੱਦਾਂ ਪੰਜਾਬ ਨੂੰ ਲੱਗੀਆਂ ਇਸ ਵੇਲੇ ਸਾਡੀ ਗਵਰਨਮੈਂਟ ਦਾ ਵੀ ਜੋ ਹਾਲਾਤ ਆ ਉਹ ਇਹੀ ਆ ਲਾਅ ਐਂਡ ਆਰਡਰ ਵੀ ਬਿਲਕੁਲ ਪੂਰ ਆ ਜੀ ਸੜਕਾਂ ਦੇਖ ਲਓ ਪਿੰਡਾਂ ਦੀਆਂ ਸ਼ਹਿਰਾਂ ਦੀਆਂ ਟੁੱਟੀਆਂ ਹੋਈਆਂ ਰੋਡਸ ਆ ਕੋਈ ਡਿਵੈਲਪਮੈਂਟ ਨਹੀਂ ਹੈ ਸੋ ਉਹੀ ਹਿਸਾਬ ਆ ਵੀ ਜਿਹੜੇ ਸਟਾਰ ਲੋਗ ਆ ਹੁਣ ਸਿੱਧੂ ਮੂਸੇਵਾਲਾ ਜੀ ਕਹਿੰਦੇ ਹੁੰਦੇ ਸੀ ਵੀ ਜਿੰਨਾ ਕੋਈ ਫੇਮਸ ਆ ਉਹਨੇ ਉਹਦੇ ਜਿਹੜੇ ਸ਼ੁਭਚਿੰਤਕ ਵੀ ਉਹਨੇ ਜਾਦੇ ਹੁੰਦੇ ਸੋ ਦੈਟਸ ਵਾਈ ਕੋਈ ਪ੍ਰਮਾਤਮਾ ਦੀ ਐਸੀ ਮੈਂ ਸਮਝਦਾ ਸਾਨੂੰ ਅਰਦਾਸ ਕਰਨੀ ਚਾਹੀਦੀ ਕਿ ਸਾਡੇ ਜਿਹੜੇ ਸਟਾਰ ਆ ਪੰਜਾਬ ਦੇ ਉੱਪਰ ਦੇ ਨੌਜਵਾਨ ਆ ਨਾ ਜਾਣ ਕਿਉਂਕਿ ਬਹੁਤ ਵੱਡਾ ਨੁਕਸਾਨ ਪਹਿਲੇ ਹੋ ਚੁੱਕਾ ਸਾਡਾ ਸਰ ਲੋਕਾਂ ਨੂੰ ਤਾਂ ਨਹੀਂ ਕਹਿ ਸਕਦੇ ਸਰਕਾਰ ਨੂੰ ਕੀ ਯਤਨ ਹੈ ਸਰਕਾਰ ਨੂੰ ਹੀ ਅਪੀਲ ਆ ਕਿ ਰੋਡ ਸਿਸਟਮ ਠੀਕ ਕਰੋ ਸੇਫਟੀ ਰੋਡ ਸੇਫਟੀ ਟ੍ਰੈਫਿਕ ਨਿਯਮ ਸਖਤ ਹੋਣੇ ਚਾਹੀਦੇ ਆ ਸਾਰਿਆਂ ਦੀ ਜਾਨ ਮਾਲ ਦੀ ਰਾਖੀ ਹੋਣੀ ਚਾਹੀਦੀ ਆ ਲਾਇਸੈਂਸ ਇਸ਼ੂ ਹੋਣ ਤੋਂ ਪਹਿਲਾਂ ਪ੍ਰੋਪਰ ਉਹਦਾ ਜਿੱਦਾਂ ਫੋਰਨ ਚ ਆਪਾਂ ਸਾਰੇ ਲੋਕ ਹੁਣ ਸਾਰੇ ਐਨਆਰਆਈ ਆਪਣਾ ਹਲਕਾ ਹੀ ਸਾਰਾ ਆਪਾਂ ਸਾਰੇ ਲੋਕ ਅਬਰੌਡ ਜਾਂਦੇ ਆ ਉੱਥੇ ਦਾ ਸਿਸਟਮ ਵੀ ਸਾਰੇ ਲੀਡਰ ਸਹਿਬਾਨ ਦੇਖ ਕੇ ਆਉਂਦੇ ਆ ਪਰ ਉਹਨੂੰ ਹਿੰਦੁਸਤਾਨ ਚ ਇੰਪਲੀਮੈਂਟ ਕਰਨ ਦੀ ਲੋੜ ਆ ਪੰਜਾਬ ਚ ਇੰਪਲੀਮੈਂਟ ਕਰਨ ਦੀ ਲੋੜ ਆ ਮੈਂ ਸਰਕਾਰ ਦੀ ਨਲਾਇਕੀ ਸਮਝਦਾ ਲਾਅ ਐਂਡ ਆਰਡਰ ਵਿੱਚ ਰੋਡ ਸੇਫਟੀ ਵਿੱਚ ਮੈਂ ਮੰਗ ਕਰਦਾ ਕਿ ਇਹਦੇ ਤੇ ਕੰਮ ਹੋਣਾ ਚਾਹੀਦਾ। ਤੁਸੀਂ ਇੱਕ ਬਹੁਤ ਚੰਗਾ ਸਵਾਲ ਪੁੱਛਿਆ ਕਿ ਸਟਾਰਸ ਨਾਲ ਹੀ ਕਿਉਂ ਇਦਾਂ ਹੁੰਦਾ ਹੈ? ਆਪਾਂ ਜ਼ਮੀਨ ਨਾਲ ਜੁੜੇ ਹੋਏ ਲੀਡਰ ਹੈ। ਆਪਾਂ ਰੋਜ਼ ਇੱਥੇ ਦੇਖਦੇ ਆਂ ਸਟਾਰ ਦੇ ਨਾਲ ਜਦੋਂ ਕੁਝ ਹੁੰਦਾ ਹੈ ਉਹ ਟਿਪ ਆਫ ਦਾ ਆਈਸਬਰਗ ਹੁੰਦੀ ਹੈ। ਜਿਵੇਂ ਕਿ ਸਮੁੰਦਰ ਦੇ ਵਿੱਚ ਤੈਰਦਾ ਹੋਇਆ ਇੱਕ ਬਰਫ਼ ਦਾ ਪਹਾੜ ਹੈ ਜਿਹਦੀ ਸਿਰਫ ਉੱਪਰਲੀ ਛੋਟੀ ਆਪਾਂ ਨੂੰ ਦਿਖਾਈ ਦੇ ਰਹੀ ਹੈ। ਕਿਉਂਕਿ ਜਿਹੜੇ ਸਾਡੇ ਸਟਾਰਸ ਨੇ ਉਹ ਖਬਰ ਔਰ ਮੀਡੀਅਮ ਮੀਡੀਆ ਔਰ ਆਮ ਲੋਕਾਂ ਲਈ ਖਿੱਚ ਬਣਦੇ ਨੇ ਜੇ ਆਪਾਂ ਗੱਲ ਕਰੀਏ ਤਾਂ ਆਪਣੇ ਸ਼ਹਿਰ ਦੇ ਵਿੱਚ ਹੀ ਦੇਖ ਲਓ ਆਪਾਂ ਕਿੰਨੇ ਨੌਜਵਾਨਾਂ ਦੀ ਮੌਤ ਇਸ ਹਾਈਵੇ ਤੇ ਇਸ ਸ਼ਹਿਰ ਦੇ ਵਿੱਚ ਐਕਸੀਡੈਂਟਸ ਦੇ ਨਾਲ ਦੇਖੀ ਹੈ ਜੀ ਸੋ ਬੇਸਿਕ ਮੁੱਦਾ ਕੀ ਹੈ ਕਿ ਪੰਜਾਬ ਇਸ ਵੇਲੇ 1 ਆਫ ਦਾ ਲਾਰਜੇਸਟ ਰੋਡ ਐਕਸੀਡੈਂਟ ਡੈਥਸ ਦਾ ਜਗਾ ਜਿਹੜੀ ਇਹ ਬਣੀ ਹੋਈ ਹੈ ਕਿਉਂਕਿ ਸਾਡੇ ਇੱਥੇ ਕੋਈ ਰੋਡ ਸੇਫਟੀ ਔਰ ਕੋਈ ਵੀ ਸਰਕਾਰ ਦਾ ਤੰਤਰ ਮੰਤਰ ਹੈ ਨਹੀਂ ਜਿਹੜਾ ਕਿ ਇਸ ਰੋਡ ਸੇਫਟੀ ਦੇ ਉੱਤੇ ਕੰਮ ਕਰ ਸਕੇ ਕਿਉਂਕਿ ਕਾਫੀ ਟੋਏ ਪੈ ਗਏ ਆ ਨਜ਼ਰ ਆ ਰਹੇ ਪਿੱਛੇ ਜੇ ਸਰਕਾਰ ਨੇ ਪਿੱਛੇ ਜੇ ਸਰਕਾਰ ਨੇ ਇੱਕ ਫੋਰਸ ਜਾਰੀ ਕੀਤੀ ਸੀ ਜਿਹੜੀ ਕਿ ਸਹੂਲਤਾਂ ਦੇਗੀ ਆਪਾਂ ਸੜਕ ਦੇ ਉੱਤੇ ਬੈਠੇ ਦੇਖ ਰਹੇ ਆ ਆਪਾਂ ਇੱਥੇ ਨੁਕਦਰ ਜੀ ਦੇਖ ਰਹੇ ਆ ਕਿੰਨੀ ਕਿ ਸਹਾਇਤਾ ਉਹ ਕਰਦੇ ਆ ਕਿੰਨੇ ਕੋ ਐਕਸੀਡੈਂਟ ਤੇ ਪਹੁੰਚਦੇ ਆ ਸੋ ਮੇਰਾ ਇਹ ਮੰਨਣਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਇੱਕ ਮੌਜੂਦਾ ਸਰਕਾਰ ਹੈ ਇਹ ਰੋਡ ਸੇਫਟੀ ਨੂੰ ਲੈ ਕੇ ਬਿਲਕੁਲ ਫੇਲ ਹੋ ਗਈ ਹੈ ਇਹ ਸਿਰਫ ਆਪਣੇ ਇਸ਼ਤਿਹਾਰ ਔਰ ਜੁਮਲੇਬਾਜ਼ੀ ਦੇ ਉੱਤੇ ਟਿੱਗੀ ਹੋਈ ਹੈ ਮੈਂ ਇਹ ਗੱਲ ਕਹੂੰਗਾ ਕਿ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਲੋਕਾਂ ਨੂੰ ਜਾਗਰੂਕ ਕਰੂੰਗਾ ਕਿ ਉਹ ਜ਼ਰੂਰ ਦੇਖਣ ਕਿ ਪੰਜਾਬ ਦੇ ਵਿੱਚ ਰੋਡ ਡੈਥ ਕਿੰਨੀਆਂ ਹੁੰਦੀਆਂ ਔਰ ਰੋਡ ਡੈਥ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਕਿ ਜਿਹੜਾ ਫੈਮਿਲੀ ਦਾ ਬ੍ਰੈਡ ਅਰਨਰ ਹੈ ਜਿਹੜਾ ਫੈਮਿਲੀ ਲਈ ਰੋਟੀ ਘਮਾਉਂਦਾ ਉਹੀ ਬਾਹਰ ਸੜਕਾਂ ਤੇ ਕੰਮ ਕਰਨ ਲਈ ਨਿਕਲਦਾ ਪਰ ਉਹਦੀ ਮੌਤ ਹੁੰਦੀ ਹੈ ਉਹ ਕੱਲੀ ਮੌਤ ਇੱਕ ਇਨਸਾਨ ਦੀ ਨਹੀਂ ਹੁੰਦੀ ਉਹ ਪਰਿਵਾਰ 20 2 50 50 ਸਾਲ ਪਿੱਛੇ ਚਲੇ ਜਾਂਦਾ ਜੇ ਦੀ ਰੋਡ ਐਕਸੀਡੈਂਟ ਦੇ ਵਿੱਚ ਡੈਥ ਹੁੰਦੀ ਇੱਕ ਸਵਾਲ ਹੈ ਇੱਕ ਸਵਾਲ ਹੈ ਰੱਬ ਤੋਂ ਬਾਅਦ ਡਾਕਟਰ ਹੁੰਦਾ ਜੀ ਪਹਿਲੇ ਰੱਬ ਨੂੰ ਮੰਨਿਆ ਜਾਂਦਾ ਉਸ ਤੋਂ ਬਾਅਦ ਡਾਕਟਰ ਨੂੰ ਮੰਨਿਆ ਜਾਂਦਾ ਤੇ ਡਾਕਟਰਾਂ ਤੇ ਕਿਉਂ ਬਲੇਮ ਲੱਗ ਰਿਹਾ ਪਾਪਾ ਸੋ ਮੇਰਾ ਇਹਦੇ ਵਿੱਚ ਵੀ ਬਹੁਤ ਵੱਡਾ ਇਹ ਮੰਨਣਾ ਹੈ ਕਿ ਅਸੀਂ ਲੋਕ ਜਿਹੜੇ ਸਨ 70 ਤੋਂ ਪਹਿਲਾਂ ਜੰਮੇ ਆ ਮੇਰੇ ਖਿਆਲੇ ਸਾਰੇ ਸਿਵਲ ਹਸਪਤਾਲਾਂ ਦੇ ਵਿੱਚ ਪੈਦਾ ਹੋਏ ਹੋਣਗੇ ਔਰ ਉਦੋਂ ਗਵਰਨਮੈਂਟ ਦਾ ਇੱਕ ਸੈਟਅਪ ਬਹੁਤ ਮਜ਼ਬੂਤ ਹੁੰਦਾ ਸੀ ਜਿਹੜਾ ਕਿ ਇਹਨਾਂ ਨੇ ਛੋਟੇ-ਛੋਟੇ ਕਲੀਨਿਕ ਬਣਾ ਕੇ ਪ੍ਰਾਇਮਰੀ ਸੈਕੰਡਰੀ ਔਰ ਟਰਸ਼ਰੀ ਹੈਲਥ케ਅਰ ਨੂੰ ਬਹੁਤ ਵੱਡਾ ਨੁਕਸਾਨ ਇਸ ਗਵਰਨਮੈਂਟ ਨੇ ਕੀਤਾ ਤੁਸੀਂ ਨਕੌਦਰ ਦਾ ਸਿਵਲ ਹਸਪਤਾਲ ਦਾ ਹੀ ਹਾਲ ਦੇਖ ਲਓ ਕਿ ਕਿੰਨੇ ਕੁ ਡਾਕਟਰ ਉੱਥੇ ਮੌਜੂਦ ਨੇ ਜੇ ਰਾਤ ਨੂੰ ਕਿਸੇ ਨੂੰ ਐਮਰਜੈਂਸੀ ਹੋ ਜਾਏ ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਆ ਜਾਏ ਉਹਨੇ ਕਿੱਥੇ ਜਾਣਾ ਔਰ ਉਹਦੇ ਤੋਂ ਬਿਨਾ ਚਾਤੇ ਹੀ ਅਸੀਂ ਗਵਰਨਮੈਂਟ ਦਾ ਹੈਲਥ ਸਿਸਟਮ ਸਟਰੋਂਗ ਨਹੀਂ ਕਰਦੇ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਸਾਹਮਣੇ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਬਹੁਤ ਬਹੁਤ ਧੰਨਵਾਦ ਜੀ ਕੀ ਕਹਿਣਾ ਚਾਹੋਗੇ ਕੈਂਡਲ ਮਾਰਚ ਕਰਦੇ ਆ ਉਹ ਉਹ ਪੁਪਲੇ ਸਟਾਰਨ ਕਰਨਾ ਸਰ ਸਰਕਾਰਾਂ ਦਾ ਵੀ ਬਹੁਤ ਸਾਨੂੰ ਬੜਾ ਦੁੱਖ ਹੋਇਆ ਇੱਕ ਬਹੁਤ ਸਾਡਾ ਪੰਜਾਬ ਦਾ ਤਾਂ ਸਟਾਰ ਹੈ ਹੀ ਹੈ ਸੀ ਤੇ ਵੀਰ ਪੂਰੇ ਵਰਲਡ ਦੇ ਵਿੱਚ ਆਇਆ ਹੋਇਆ ਸੀ ਬੜਾ ਦੁੱਖ ਹੋਇਆ ਡਾਕਟਰਾਂ ਦੀ ਲਾਪਰਵਾਹੀ ਨਾਲ ਗਿਆ ਉਹ ਤੇ ਸਾਹੀ ਇਨਸਾਫ ਚਾਹੁੰਦੇ ਆ ਉਹਦੇ ਲਈ ਤੇ ਇਸ ਲਈ ਕੈਂਡਲ ਮਾਰਚ ਕੱਟਣ ਆਇਆ ਜੀ ਬਹੁਤ ਬਹੁਤ ਧੰਨਵਾਦ ਜੀ ਹਾਂਜੀ ਅੱਜ ਕੀ ਨਸਬਤ ਮੇਰਾ ਨਾਮ ਹਨੀਕੁੰਨੀ ਸਰ ਮੈਨ ਕੋਤਰੀ ਮੈਨ ਕੋਤਰੀ ਐਕਸਲ ਆਨਾ ਮੈਂ ਕੈਥਲੀਟ ਆ ਜੀ ਤੇ ਇਹ ਇੱਕ ਐਥਲੀਟ ਸੀ ਭਾਜੀ ਬਹੁਤ ਵਰਲਡ ਫੇਮਸ ਬਿੰਦਰ ਬ੍ਰਿੰਦਰ ਕੋਮਣ ਤੇ ਇੱਕ ਬੰਦਾ ਕਰੋ ਜਾਂਦਾ ਆਪਣਾ ਟ੍ਰੀਟਮੈਂਟ ਕਰਾਣ ਸ਼ੋਲਡਰ ਦਾ ਠੀਕ ਆ ਸਰ ਤੇ ਉੱਥੇ ਜਾ ਕੇ ਉਹਨੂੰ ਅਟੈਕ ਹੋ ਜਾਂਦਾ ਐਨਐਸਟੀਰੀਆ ਜਿਆਦਾ ਲਾਜ ਦਿੱਤੇ ਜਾਂਦਾ ਅਗਲੇ ਦਿਨ ਤੇ ਡਾਕਟਰਾਂ ਨੇ ਉਹਨੂੰ 5 ਵਜੇ ਡੈਥ ਡਿਕਲੇਅਰ ਕਰ ਦਿੱਤਾ ਤੇ ਤੁਸੀਂ ਇਹ ਦੱਸੋ ਕਿਹੜਾ ਇਨਸਾਫ ਹੋ ਗਿਆ ਜਿਹੜਾ ਬੰਦਾ ਕਰੋ ਇਲਾਜ ਕਰਾਣ ਜਾਂਦਾ ਸੀਰੇ 5 ਵਜੇ ਫਿੱਟ ਜਾਂਦਾ ਤੇ ਸ਼ਾਮ ਨੂੰ ਉਹਦੀ ਡੈੱਡ ਬੋਡੀ ਘਰੇ ਆ ਜਾਂਦੀ ਤੇ ਹੁਣ ਇਹਨਾਂ ਨੇ ਸਾਰਿਆਂ ਨੇ ਇਹੀ ਕਹਿਣਾ ਉਹਨੇ ਸਟੀਰਓਡ ਯੂਜ਼ ਕੀਤਾ ਹੋਣਾ ਜਾਂ ਸਟੀਰਓਡ ਨਾਲ ਮਰ ਗਿਆ ਹੋਣਾ ਹੁਣ ਸਟੀਰਓਡ ਤੋਂ ਨਹੀਂ ਡਰ ਲੱਗਦਾ ਸਾਨੂੰ ਇਹ ਡਾਕਟਰਾਂ ਤੋਂ ਲੱਗਦਾ ਡਾਕਟਰਾਂ ਦੇ ਟੀਕੇ ਤੋਂ ਤੇ ਇਹ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ ਕੱਲਾ ਰਹਿ ਕੱਲਾ ਕੱਲਾ ਜੀ ਸੀ ਉਹਨਾਂ ਦਾ ਤੇ ਵਰਲਡ ਫੇਮਸ ਸੀਗਾ ਉਹ ਇਹ ਨਹੀਂ ਪੰਜਾਬ ਚ ਆਲ ਓਵਰ ਤੇ ਫਿਲਮਾਂ ਚ ਬਾਲੀਵੁੱਡ ਫਿਲਮਾਂ ਛੇ ਸਲਮਾਨ ਖਾਨ ਨਾਲ ਸਾਰਿਆਂ ਨਾਲ ਆਂਦਾ ਸੀ ਅਸੀਂ ਖੁੱਦ ਉਹਦੇ ਉਹਨੂੰ ਦੇਖ ਦੇਖ ਕੇ ਨੇ ਸਪਾਇਰ ਹੋਏ ਆ ਦੁੱਖ ਹੁੰਦਾ ਇੰਨਾ ਵੱਡਾ ਐਥਲੀਟ ਆਪਣੇ ਪੰਜਾਬ ਦਾ ਇੱਕ ਸਿਰਫ ਇੱਕ ਹੀ ਸੀਗਾ ਇਹ ਇੰਨਾ ਤਕੜਾ 140 ਕਿਲੋ ਕੋਈ ਨਹੀਂ ਹੈਗਾ ਆਪਣੇ ਪੰਜਾਬ ਚ ਪੂਰੇ ਇੰਡੀਆ ਚ ਨਹੀਂ ਹੈਗਾ ਜੀ ਤੇ ਟੋਟਲੀ ਵੈਜੀਟੇਰੀਅਨ ਨਾਲੇ ਵਧੀਆ ਬੰਦਾ 5.6 ਫੁੱਟ ਦਾ ਤੇ ਜਾਣਾ ਦੁਨੀਆ ਤੋਂ ਕਿੱਡਾ ਵੱਡਾ ਘਟਦਾ ਉਹ ਵੀ ਇੱਕ ਸਹੀ ਸਲਾਮਤ ਜਿੰਮ ਲਾ ਕੇ ਘਰੋਂ ਜਾਣਾ ਤੇ ਆ ਸ਼ਾਮ ਨੂੰ ਦੀ ਡੈਡ ਬੋਡੀ ਆ ਜਾਣੀ ਡਾਕਟਰਾਂ ਨੇ ਨਾ ਉਹਨੂੰ ਫੀਸ ਲਈ ਇਹ ਤੁਸੀਂ ਸੋਚੋ ਉਹ ਤਾਂ ਫੀਸ ਵੀ ਨਹੀਂ ਲਈ ਕੋਈ ਉਹ ਤਾਂ ਚਾਰਜ ਨਹੀਂ ਉਹਨੂੰ ਉੱਧਰ ਹੀ ਡਿਕਲੇਅਰ ਕਰ ਛੁੱਟੀ ਦੇ ਦਿੱਤੀ ਤੇ ਰਾਜਵੀਰ ਜਗੰਦਾ ਤੋਂ 35 ਲੱਖ ਰੁਪਏ ਲੈ ਲਿਆ লাশ ਦੇਣ ਦਾ 12 ਦਿਨ ਉਹਨੂੰ ਰੱਖਿਆ ਅੱਜ ਕੀ ਅੱਜ ਕੀ ਮੈਸੇਜ ਦੇਣਾ ਜਾਊਗਾ ਅੱਜ ਇਹ ਮੈਸੇਜ ਦੇਣਾ ਚਾਹੁੰਦੇ ਆ ਜਿੰਨੇ ਵੀ ਪੰਜਾਬ ਚ ਐਥਲੀਟ ਆ ਜਿੰਨੇ ਬੋਡੀ ਜਿਮ ਲਾਂਦੇ ਆ ਸਾਰੇ ਕੈਂਡਲ ਮਾਰਚ ਕੱਢਣ ਤੇ ਇਨਸਾਫ ਦੀ ਗੱਲ ਕਰਨ ਤੇ ਇਹ ਸਾਡੇ ਸਾਰੇ ਆਏ ਆ ਡਾਕਟਰ ਦਈਆ ਸਾਰੇ ਰਾਣਾ ਸਾਰੇ ਆਏ ਆ ਜੀ ਤੇ ਮੇਰਾ ਅੰਕਲ ਆ ਇਹ ਤਾਰਾ ਅੰਕਲ ਤਾਰਾ ਅੰਕਲ ਭਾਜੀ ਉਹਨੂੰ ਤੇ ਭਈ ਭਾਜੀ ਆਏ ਆ ਜੀ ਤੇ ਇਨਸਾਫ ਮਿਲਣਾ ਚਾਹੀਦਾ ਹੀ ਤਾਂ ਇਸ ਸਾਰੇ ਜਾਣੇ ਇਕੱਠੇ ਹੋਏ ਸਾਰੇ ਵੀਰ ਇਨਸਾਫ ਲਈ ਇਕੱਠੇ ਹੋਏ ਆ ਤੇ ਉਹਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਹੋਰ ਵੀ ਕਿਸੇ ਆਮ ਇਨਸਾਨ ਲਈ ਇੱਕ ਸਟਾਰ ਦੀ ਤਾਂ ਗੱਲ ਚਲੋ ਇੱਕ ਵਧੀਆ ਸਟਾਰ ਸਾਰੇ ਜਾਣਦੇ ਆ ਤੇ ਆਮ ਆਦਮੀ ਲਾ ਵੀ ਟੱਕਾ ਨਾ ਹੋਵੇ ਕੋਈ ਵੀ ਗਲਤ ਦਵਾਈ ਗਲਤ ਡਾਕਟਰ ਦੇ ਹੱਥੋਂ ਨਾ ਮਰੇ ਜੀ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈਗਾ ਆ ਸੋ ਇਹ ਤਸਵੀਰਾਂ ਤੁਸੀਂ ਸਾਡੇ ਚੈਨਲ ਵਿਸ਼ਵ ਭਾਰਤ ਟੀਵੀ ਰਾਹੀਂ ਦੇਖ ਰਹੇ ਹੋ ਨਕੂਦਰ ਤੋਂ ਕਿਉਂਕਿ ਆਏ ਦਿਨ ਕੋਈ ਨਾ ਕੋਈ ਸੈਲੀਬ੍ਰਿਟੀ ਕੋਈ ਨਾ ਕੋਈ ਅ ਵੱਡੇ ਲੈਵਲ ਤੇ ਜਿਹੜਾ ਹੈ ਵੀ ਕਿ ਕੋਈ ਨਾ ਕੋਈ ਕਾਂਡ ਹੋ ਰਿਹਾ ਹੈਗਾ ਪੰਜਾਬ ਦੇ ਵਿੱਚ ਖਾਸ ਤੌਰ ਤੇ ਯੂਥ ਦੇ ਨਾਲ ਜੇ ਅਸੀਂ ਕਹੀਏ ਅ ਸੋ ਇਸ ਚੀਜ਼ ਨੂੰ ਸਰਕਾਰ ਨੂੰ ਦੇਖਣਾ ਪਏਗਾ ਕਿਉਂਕਿ ਕਿਤੇ ਨਾ ਕਿਤੇ ਇਨਸਾਫ ਦੀ ਹੈ ਜਿਹੜੀ ਗੁਹਾਰ ਫਿਰ ਬਾਅਦ ਦੇ ਵਿੱਚ ਲਗਾਈ ਜਾਂਦੀ ਹੈਗੀ ਆ ਲੇਕਿਨ ਕਿਤੇ ਨਾ ਕਿਤੇ ਇਸ ਚੀਜ਼ ਦਾ ਘਟਾ ਜਿਹੜਾ ਆ ਪੰਜਾਬ ਨੂੰ ਪੂਰੇ ਦੇਸ਼ ਨੂੰ ਪੈ ਰਿਆ ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ ਵਿਸ਼ ਪਾਰਟੀ ਕੁਰਾ ਹੀ ਦੇਖ ਰਹੇ ਹੋ ਹੋ ਗਿਆ ਹੋ ਗਿਆ ਨਹੀਂ ਕਰੀ ਇਧਰ ਇਧਰ ਵੱਡੀ ਉਧਰ ਲੋ ਕਰੀ ਉੱਥੇ ਦੇਖੋ ਉਧਰਲੀ ਸਾਈਡ ਆ ਜਾਓ ਹਾਂਜੀ ਕੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ ਵਿਸ਼ਵ ਭਾਰਤ ਟੀਵੀ ਰਾਹੀਂ ਦੇਖ ਰਹੇ ਸੀ ਬਹੁਤ-ਬਹੁਤ ਧੰਨਵਾਦ